ਸਾਨੂੰ ਇਉਂ ਲੱਗਦਾ ਵੀ ਆਪਣੇ ਪਰਿਵਾਰ ਨੂੰ ਅਸੀਂ ਪਾਲਦੇ ਹਾਂ, ਸਾਡੇ ਤੋਂ ਬਗੈਰ ਸਾਡਾ ਪਰਿਵਾਰ ਪਲ ਹੀ ਨਹੀਂ ਸਕਦਾ। ਪਰ ਸਾਧ ਸੰਗਤ ਜੀ, ਇਹ ਸਾਡਾ ਭੁਲੇਖਾ ਹੈ। ਕਿਵੇਂ ਭੁਲੇਖਾ ਹੈ? ਇੱਕ ਵਾਰੀ ਸਾਧ ਸੰਗਤ ਦਸਮ ਪਾਤਸ਼ਾਹ ਮਹਾਰਾਜ ਦਾ ਸਿੰਘ ਸੀਗਾ ਬੜਾ ਪ੍ਰੇਮੀ, ਮਹਾਰਾਜ ਦੇ ਕੋਲ ਹੀ ਰਹਿੰਦਾ ਸੀਗਾ ਤੇ ਉਹਦਾ ਪਿੱਛੇ ਪਰਿਵਾਰ ਸੀਗਾ, ਬੱਚੇ ਸੀ, ਪਤਨੀ ਸੀ। ਉਹ ਦਸਮ ਪਾਤਸ਼ਾਹ ਕੋਲ ਹੀ ਰਿਹਾ ਕਰੇ ਤੇ ਜਦੋਂ ਮਹੀਨੇ ਕੁ- ਕੁਝ ਕੁ ਲੰਘ ਗਏ, ਚੇ ਚੇਤ ਵਿਸਾਖ ਜਦੋਂ ਮਹੀਨਾ ਆਇਆ, ਵਾਢੀਆਂ ਦੇ ਮਹੀਨੇ ਆਏ ਜਦੋਂ, ਤੇ ਉਹ ਸਿੰਘ ਨੇ ਆਖਿਆ ਵੀ ਸੱਚੇ ਪਾਤਸ਼ਾਹ ਮੈਨੂੰ ਆਗਿਆ ਬਖਸ਼ੋ, ਮੈਂ ਆਪਣੇ ਘਰੇ ਦਾਣੇ ਦੂਣੇ ਪਹੁੰਚਾਵਾਂ ਤੇ ਪਰਿਵਾਰ ਫਿਰ ਖਾਂਦਾ ਰਵੇ ਮਗਰੋਂ ਤੇ ਮੈਂ ਫੇਰ ਆ ਜਾਵਾਂਗਾ। ਮਹਾਰਾਜ ਕਹਿੰਦੇ ਇਹਨੂੰ ਇਹ ਲੱਗਦਾ ਵੀ ਮੈਂ ਪਰਿਵਾਰ ਨੂੰ ਪਾਲਦਾ, ਹੋਰ ਕੋਈ ਨਹੀਂ ਪਾਲਦਾ। ਮਹਾਰਾਜ ਨੇ ਆਖਿਆ ਵੀ ਨਹੀਂ ਜਾਣਾ, ਪੰਦਰਾਂ ਕੁ ਦਿਨ ਰੁਕ ਜਾ, ਫਿਰ ਚਲਾ ਜਾਵੀਂ। ਪੰਦਰਾਂ ਕੁ ਦਿਨ ਲੰਘ ਗਏ, ਦਸਮ ਪਾਤਸ਼ਾਹ ਕੋਲ ਫੇਰ ਚੱਲਿਆ ਗਿਆ ਵੀ ਸੱਚੇ ਪਾਤਸ਼ਾਹ ਆਗਿਆ ਦਿਓ। ਮਹਾਰਾਜ ਕਹਿੰਦੇ ਅਜੇ ਨਹੀਂ ਜਾਣਾ। ਤੇ ਜਦੋਂ ਸਾਉਣ ਭਾਦੋਂ ਆਇਆ, ਆਹ ਜਿਹੜੇ ਮਹੀਨੇ ਹੁਣ ਚੱਲਦੇ ਪਏ, ਜਦੋਂ ਇਹ ਸਮਾਂ ਆਇਆ, ਫਿਰ ਆ ਗਿਆ ਮਹਾਰਾਜ ਦੇ ਕੋਲ, ਸੱਚੇ ਪਾਤਸ਼ਾਹ ਹੁਣ ਤੇ ਜਾਣ ਦਿਓ, ਹੁਣ ਤੇ ਮੀਂਹ ਕਣੀ ਦਾ ਸਮਾਂ ਤੇ ਮੇਰਾ ਘਰ ਵੀ ਕੱਚਾ, ਕਿਤੇ ਘਰ ਢਹਿ ਹੀ ਨਾ ਜਾਵੇ ਤੇ ਮੈਂ ਵੇਖਾਂ ਜਾ ਕੇ ਆਪਣਾ ਬਾਲ ਬੱਚਾ, ਪਿੱਛੋਂ ਕੋਈ ਨਹੀਂ ਸਾਂਭਣ ਵਾਲਾ ਹੈਗਾ। ਤੇ ਸੱਚੇ ਪਾਤਸ਼ਾਹ ਦਸਮ ਪਾਤਸ਼ਾਹ ਨੇ ਸੋਚਿਆ ਵੀ ਇਹਦੇ ਮਨ 'ਚ ਅਜੇ ਵੀ ਭੁਲੇਖਾ ਹੈਗਾ, ਅਜੇ ਮਿਟਿਆ ਨਹੀਂ, ਅਜੇ ਵੀ ਇਹਨੂੰ ਲੱਗਦਾ ਕਿ ਆਪਣੇ ਪਰਿਵਾਰ ਨੂੰ ਮੈਂ ਹੀ ਪਾਲਦਾ। ਮਹਾਰਾਜ ਕਹਿੰਦੇ ਨਹੀਂ ਜਾਣਾ, ਰੁਕ ਜਾ ਅਜੇ। ਫਿਰ ਮਹੀਨਾ ਰੁਕਿਆ, ਫਿਰ ਅਸੂ ਆ ਗਿਆ। ਮਹਾਰਾਜ ਜਦੋਂ ਫਿਰ ਰੌਲਾ ਪਾਉਣ ਲੱਗ ਪਿਆ ਮਹਾਰਾਜ ਦੇ ਸਾਹਮਣੇ ਖਲੋ ਕੇ, ਤੁਸੀਂ ਮੈਨੂੰ ਘਰੇ ਨਹੀਂ ਜਾਣ ਦਿੰਦੇ, ਮੈਨੂੰ ਬੰਨ੍ਹ ਕੇ ਰੱਖਿਆ, ਮੈਨੂੰ ਗੁਲਾਮ ਬਣਾ ਕੇ ਰੱਖਿਆ। ਮਹਾਰਾਜ ਕਹਿੰਦੇ ਚੱਲ ਚਲਾ ਜਾ। ਫਿਰ ਸੱਚੇ ਪਾਤਸ਼ਾਹ ਨੇ ਇੱਕ ਹੁਕਮਨਾਮਾ ਲਿਖਿਆ, ਖਤ ਲਿਖਿਆ, ਆਖਿਆ ਵੀ ਤੂੰ ਜਾਂਦਾ ਜਾਂਦਾ ਰਾਹ ਦੇ ਵਿੱਚ ਇੱਕ ਪਿੰਡ ਆਵੇਗਾ, ਉਹ ਪਿੰਡ ਵਿੱਚ ਆਹ ਖੱਤ ਫੜਾ ਦੇਵੀਂ ਸਾਡੇ ਸਿੰਘਾਂ ਨੂੰ। ਤੁਰ ਪਿਆ ਘੋੜੇ ਤੇ ਬਹਿ ਕਰਕੇ, ਬੜਾ ਦੌੜਾਇਆ ਘੋੜਾ। ਜਦੋਂ ਉਹ ਦਸਮ ਪਾਤਸ਼ਾਹ ਨੇ ਜਿਹੜਾ ਪਿੰਡ ਦੱਸਿਆ ਸੀਗਾ ਉਹ ਪਿੰਡ ਆਇਆ, ਉਹਨੇ ਘੋੜਾ ਰੋਕਿਆ, ਉਤਰਿਆ ਤੇ ਸਿੰਘਾਂ ਨੂੰ ਉਹ ਚਿੱਠੀ ਦਿੱਤੀ, ਮਹਾਰਾਜ ਦੀ ਹੁਕਮਨਾਮਾ ਦਿੱਤਾ। ਉਹ ਸਿੰਘਾਂ ਨੇ ਪੜ੍ਹਿਆ, ਉਹਦੇ ਵਿੱਚ ਲਿਖਿਆ ਸੀਗਾ ਵੀ ਜੇ ਸਾਡੇ ਸਿੰਘ ਜੋ ਨਾ, ਜੇ ਸਾਡੇ ਸਿੱਖ ਜੋ, ਤੇ ਇਹਨੂੰ ਮਹੀਨਾ ਕਿਤੇ ਨਾ ਜਾਣ ਦਿਓ, ਆਪਣੇ ਕੋਲ ਹੀ ਰੱਖੋ। ਉਹ ਫਿਰ ਸਿੰਘਾਂ ਨੇ ਉਹਨੂੰ ਫਿਰ ਮਹੀਨਾ ਆਪਣੇ ਕੋਲ ਰੱਖਿਆ ਤੇ ਫਿਰ ਮਹੀਨਾ ਲੰਘ ਗਿਆ। ਜਦੋਂ ਮਹੀਨੇ ਦੇ ਬਾਅਦ ਛੱਡਿਆ ਉਹਨੂੰ, ਤੇ ਨਾਲੇ ਘੋੜਾ ਭਜਾਵੇ, ਨਾਲੇ ਸੋਚਦਾ ਜਾਵੇ ਵੀ ਹੁਣ ਤੇ ਜਾਂਦੇ ਨੂੰ ਸਾਰੇ ਮਰ ਗਏ ਹੋਣੇ ਆ, ਸਾਰੇ ਭੁੱਖੇ ਮਰ ਗਏ ਹੋਣੇ ਆ, ਇੰਨੇ ਮਹੀਨੇ ਲੰਘ ਗਏ। ਤੇ ਜਦੋਂ ਆਪਣੇ ਘਰ ਦੇ ਅਗਾੜੀ ਪਹੁੰਚਾ ਤੇ ਇਹਦਾ ਘਰ ਉੱਥੇ ਨਹੀਂ ਸੀ ਹੈਗਾ। ਇਹਦੇ ਘਰ ਦੇ ਥਾਂ ਤੇ ਪੱਕਾ ਮਕਾਨ ਦੋ ਮੰਜ਼ਲੀ ਛੱਤਿਆ ਸੀਗਾ ਤੇ ਬਾਹਰ ਲਵੇਰੀ ਗਾਂ, ਲਵੇਰੀ ਮੱਝ ਬੱਝੀ ਸੀ।
ਤੇ ਇਹਨੇ ਵੇਖਿਆ ਵੀ ਇਹ ਮੇਰਾ ਘਰ ਨਹੀਂ ਹੈ, ਹੋਵੇ ਨਾ ਹੋਵੇ ਆ ਮੀਂਹਾਂ ਦੇ ਵਿੱਚ ਜਦੋਂ ਮੀਂਹ ਪਏ ਆ, ਛਿੱਟਕਣੀ ਵਰੀ ਹੈ, ਹਨੇਰੀ ਆਈ ਹੈ, ਹੋਵੇ ਨਾ ਹੋਵੇ ਮੇਰਾ ਘਰ ਢਹਿ ਗਿਆ ਹੋਵੇ ਤੇ ਮੇਰੇ ਪਰਿਵਾਰ ਵਾਲੇ ਮਰ ਗਏ ਹੋਣ ਥੱਲੇ ਆ ਕੇ, ਤੇ ਇੱਥੇ ਆਣ ਕੇ ਕਿਸੇ ਨੇ ਕਬਜ਼ਾ ਕਰ ਲਿਆ ਤੇ ਆਪਣਾ ਘਰ ਪਾ ਲਿਆ। ਤੇ ਜਦੋਂ ਥੋੜ੍ਹਾ ਅੱਗੇ ਗਿਆ ਤੇ ਇਹਦਾ ਬੱਚਾ ਖੇਡਦਾ ਪਿਆ ਸੀ ਬਾਹਰ ਮਿੱਟੀ ਦੇ ਵਿੱਚ। ਉਹਨੇ ਵੇਖਿਆ ਵੀ ਬਾਪੂ ਆ ਗਿਆ, ਪਿਤਾ ਆ ਗਿਆ। ਆਪਣੀ ਮਾਂ ਦੇ ਕੋਲ ਜਾ ਕੇ ਰੋਣ ਲੱਗ ਪਿਆ ਵੀ ਬਾਪੂ ਆ ਗਿਆ, ਮਾਂ ਪਿਤਾ ਆ ਗਿਆ। ਉਹ ਮਾਂ ਨੇ ਦੋ ਲਫੇੜੇ ਮਾਰੇ ਵੀ ਪਿਤਾ ਆ ਗਿਆ, ਸਗੋਂ ਖੁਸ਼ ਹੋ, ਰੋਣਾ ਕਿਉਂ ਆ? ਤੇ ਆਖਿਆ ਵੀ ਮਾਤਾ, ਜਦੋਂ ਇਹ ਆਪਣੇ ਕੋਲ ਰਹਿੰਦਾ ਸੀ ਨਾ, ਆਪਾਂ ਭੁੱਖੇ ਮਰਦੇ ਸੀਗੇ, ਤੇ ਜਦੋਂ ਦਾ ਇਹ ਗਿਆ ਘਰੋਂ, ਹੁਣ ਆਪਣੇ ਕੋਲ ਕੋਠੀ ਵੀ ਪੈ ਗਈ ਹੈ, ਆਪਾਂ ਹੁਣ ਅਮੀਰ ਵੀ ਬਣ ਗਏ ਹਾਂ, ਤੇ ਇਹ ਹੁਣ ਆ ਗਿਆ, ਆਪਾਂ ਫੇਰ ਭੁੱਖੇ ਮਰਾਂਗੇ। ਉਹ ਜਦੋਂ ਆਪਣੀ ਪਤਨੀ ਨੂੰ ਪੁੱਛਿਆ ਵੀ ਇਹ ਦੋ ਛੱਤੀ ਮਕਾਨ ਕਿੱਥੋਂ ਆਇਆ, ਲਵੇਰੀ ਮੱਝ ਕਿੱਥੋਂ ਆਈ, ਇੰਨਾ ਧਨ ਮਾਲ ਕਿੱਥੋਂ ਆਇਆ? ਆਖਿਆ ਵੀ ਤੁਸੀਂ ਜਦੋਂ ਦਸਮ ਪਾਤਸ਼ਾਹ ਦੀ ਸੇਵਾ ਕਰਦੇ ਸੀ ਨਾ ਜਾ ਕੇ, ਤੇ ਸਿੰਘਾਂ ਨੇ ਫਿਰ ਇਲਾਕੇ ਦੇ ਸਿੰਘਾਂ ਨੇ ਸੋਚਿਆ ਵੀ ਇਹ ਸਿੰਘ ਸਿੰਘ ਦਾ ਪਰਿਵਾਰ ਪਿੱਛੇ ਪਾਲਣ ਵਾਲਾ ਕੋਈ ਨਹੀਂ ਹੈਗਾ। ਫਿਰ ਉਹ ਗੁਰੂ ਕੇ ਸਿੰਘਾਂ ਨੇ ਫਿਰ ਉਗਰਾਹੀ ਕਰਕੇ ਤੇ ਸਾਨੂੰ ਆਹ ਮਕਾਨ ਪਾ ਤਾ ਤੇ ਗਾਂ ਜਿਹੜੀ ਮੱਝ ਹੈ ਉਹ ਲੈ ਦਿੱਤੀ, ਤੇ ਫਿਰ ਸਾਰਾ ਧਨ ਮਾਲ ਇਕੱਠਾ ਕਰਕੇ ਸਾਨੂੰ ਦੇ ਦਿੱਤਾ। ਉਹ ਦਸਮ ਪਾਤਸ਼ਾਹ ਦੀ ਸੇਵਾ ਕਰਨੀ ਕਰਕੇ ਵੀ ਚੱਲ ਸਿੰਘ ਵਿਚਾਰਾ ਗਰੀਬ ਆ ਤੇ ਉੱਥੇ ਰਹਿੰਦਾ, ਅਨੰਦਪੁਰ ਸਾਹਿਬ ਹੀ ਰਹਿੰਦਾ ਵਾ, ਤੇ ਇਹਦਾ ਪਿੱਛੋਂ ਪਰਿਵਾਰ ਦਾ ਆਪਾਂ ਖਿਆਲ ਰੱਖੀਏ। ਉਹ ਫਿਰ ਸਿੰਘਾਂ ਨੇ ਸਾਧ ਸੰਗਤ ਜੀ ਉਹ ਉਹ ਸਾਰਾ ਦਸਮ ਪਾਤਸ਼ਾਹ ਵਿੱਚ ਵਸੇ ਸਿੰਘਾਂ ਦੇ, ਉਹ ਫਿਰ ਸਿੰਘ ਦਾ ਪਰਿਵਾਰ ਜਿਹੜਾ ਸੀਗਾ ਉਹਨੂੰ ਮਹਾਰਾਜ ਨੇ ਸਿੰਘਾਂ ਦੇ ਰਾਹੀਂ ਪਾਲਿਆ ਸੀ। ਇਸ ਕਰਕੇ ਇਹ ਸਾਨੂੰ ਭੁਲੇਖਾ ਕੱਢ ਦੇਣਾ ਚਾਹੀਦਾ ਵੀ ਅਸੀਂ ਰਿਜ਼ਕ ਦਿੰਦੇ ਹਾਂ, ਅਸੀਂ ਪਾਲਦੇ ਹਾਂ, ਸੱਚੇ ਪਾਤਸ਼ਾਹ ਆਪ ਹੀ ਪਾਲਦੇ ਆ ਸਾਡਾ ਪਰਿਵਾਰ।